ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੀ ਜਨਮ ਸ਼ਤਾਬਦੀ ਆ, ਉਸ ਤੇ ਸ਼ਰਧਾ ਦੇ ਫੁੱਲ ਭੇਂਟ ਕਰਨ ਆਏ ਆ ਬਟਾਲਾ ਵਿਖੇ। ਗਗਨ ਪਲਾਜ਼ਾ ਜੀ ਨੇ, ਜਿਹੜੇ ਬਜਰੰਗ ਦਲ ਦੇ ਤੇ ਇੱਥੋਂ ਦੇ ਉੱਤਰ ਭਾਰਤ ਦੇ ਪ੍ਰਧਾਨ ਨੇ, ਤੇ ਨਾਲ ਸਾਡੇ ਜਤਿੰਦਰ ਚਗਰਾ ਜੀ ਨੇ, ਜਿਹੜੇ ਬਜਰੰਗ ਦਲ ਹਿੰਦੁਸਤਾਨ ਦੇ ਰਾਸ਼ਟਰੀ ਪ੍ਰਧਾਨ ਨੇ। ਅਸੀਂ ਸਾਰੇ ਮਿਲ ਜੁਲ ਕੇ ਜਿਹੜਾ ਅੱਤਵਾਦੀ ਗੁਰਪਤਵੰਤ ਪੰਨੂ ਨੇ ਕਾਲ ਦਿੱਤੀ ਆ ਵੀ ਜਿਹੜਾ ਬੰਦਾ ਸ਼ਰਧਾ ਦੇ ਫੁੱਲ ਭੇਂਟ ਕਰੂਗਾ ਬੀ ਆਰ ਅੰਬੇਦਕਰ ਸਾਹਿਬ ਜੀ ਨੂੰ ਜਾਂ ਬੁੱਤ ਤੋੜੂਗਾ, ਉਹਦੇ ਖਿਲਾਫ ਉਹਨੂੰ ਜਾਣੀ ਗਿਆਰਾਂ ਲੱਖ ਰੁਪਏ ਇਨਾਮ ਦਊਂਗਾ ਜਿਹੜਾ ਨੁਕਸਾਨ ਕਰੂਗਾ। ਅਸੀਂ ਬੀ ਆਰ ਅੰਬੇਦਕਰ ਜੀ ਦੇ ਸੰਵਿਧਾਨ ਜੀ ਨੂੰ ਮੰਨਣ ਵਾਲੇ ਵਿਅਕਤੀ ਹਾਂ। ਅਸੀਂ ਉੱਥੇ ਜਾਵਾਂਗੇ, ਸ਼ਰਧਾ ਦੇ ਫੁੱਲ ਭੇਂਟ ਕਰਾਂਗੇ। ਇੱਥੋਂ ਸੌ ਦੋ ਸੌ ਮੀਟਰ ਤੇ ਹੀ ਆ ਬੀ ਆਰ ਅੰਬੇਦਕਰ ਜੀ ਦੀ ਮੂਰਤੀ ਆ ਜਿਹੜੀ ਸਾਡੇ ਭਾਰਤ ਰਤਨ ਨੇ। ਬੱਤੀ ਡਿਗਰੀਆਂ ਸੀ। ਮੈਂ ਉਸ ਅੱਤਵਾਦੀ ਪੰਨੂ ਨੂੰ ਕਹਿਣਾ ਚਾਹੁੰਦਾ ਵਾਂ, ਤੇਰੀ ਤਾਂ ਇੰਨੀ ਡਿਗਰੀ ਵੀ ਨਹੀਂ ਹੋਣੀ ਜਿੰਨੀਆਂ ਸਾਡੇ ਬੀ ਆਰ ਅੰਬੇਦਕਰ ਬਾਬਾ ਸਾਹਿਬ ਦੀਆਂ ਡਿਗਰੀਆਂ ਸੀ, ਬੱਤੀ ਡਿਗਰੀਆਂ ਸੀ। ਲੇਕਿਨ ਆਏ ਦਿਨ ਜਿਹੜਾ ਇਹ ਸਾਡੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਨਾ ਅੱਤਵਾਦੀ ਪੰਨੂ, ਮੈਂ ਤੁਹਾਨੂੰ ਚੈਨਲ ਵਾਲਿਆਂ ਨੂੰ ਕਹਿਣਾ ਚਾਹੁੰਦਾ ਵਾਂ, ਇਹਦੇ ਘਰੇ ਦੋ ਵਾਰ ਤਿਰੰਗਾ ਝੰਡਾ ਲਾਇਆ। ਇਹਨੂੰ ਮੈਂ ਉਦੋਂ ਵੀ ਚੰਡੀਗੜ੍ਹ ਵਿਖੇ ਵੀ ਕਿਹਾ ਸੀ ਵੀ ਬੰਦੇ ਦਾ ਪੁੱਤ ਬਣ ਜਾ, ਬੰਦੇ ਦਾ ਪੁੱਤ ਬਣ ਜਾ, ਨਹੀਂ ਤੇਰੀ ਨਾਨੀ ਯਾਦ ਕਰਾ ਦਿਆਂਗੇ। ਉਦੋਂ ਅਸੀਂ ਇਹਦਾ ਡੇਢ ਕਰੋੜ ਦਾ ਇਨਾਮ ਰੱਖਿਆ ਸੀ ਵੀ ਜਿਹੜਾ ਡੇਢ ਕਰੋੜ ਦਾ ਇਨਾਮ ਅਸੀਂ ਦੇਵਾਂਗੇ ਜਿਹੜਾ ਇਹਦਾ ਕੋਈ ਨਰਕ ਟਿਕਟ ਦਊਗਾ ਇਹਨੂੰ, ਚਾਹੇ ਕੈਨੇਡਾ ਜਾ ਚਾਹੇ ਅਮਰੀਕਾ ਜਾ। ਉਸ ਤੋਂ ਬਾਅਦ ਇਹ ਫੇਰ ਨਾ ਹਟਿਆ, ਸਾਡੇ ਤਿਰੰਗੇ ਝੰਡੇ ਦਾ ਬਾਹਰ ਬੈਠ ਕੇ ਅਪਮਾਨ ਕਰਦਾ ਪਿਆ। ਫੇਰ ਕੀ ਹੋਇਆ ਜੀ? ਮੈਂ ਕਹਿਣਾ ਚਾਹੁੰਦਾ ਬਈ ਬੰਦੇ ਦਾ ਪੁੱਤ ਬਣ ਜਾਓ। ਅਸੀਂ ਸਾਰੇ ਇਕੱਠੇ ਆ ਪੰਜਾਬ ਵਾਸੀ, ਕੋ- ਹਿੰਦੂ, ਮੁਸਲਮਾਨ, ਸਿੱਖ, ਈਸਾਈ, ਜੈਨੀ, ਬੋਧੀ, ਪਾਰਸੀ, ਸਾਰੇ ਇੱਕ ਆ, ਕੋਈ ਦੋ ਨਹੀਂ ਹੈਗੇ ਅਸੀਂ।
ਸ਼ਰਾਰਤਾਂ ਕਰਦਾ। ਪਹਿਲਾਂ ਵੀ ਉਹਨਾਂ ਨੇ ਬਾਬਾ ਸਾਹਿਬ ਅੰਬ- ਅੰਬੇਡਕਰ ਸੰਵਿਧਾਨ ਦੇ ਰਚੇਤਾ ਨੇ, ਉਹਨਾਂ ਦੀਆਂ ਮੂਰਤੀਆਂ ਨੂੰ ਪਹਿਲਾਂ ਕੋਸ਼ਿਸ਼ ਕੀਤੀ ਆ ਨੁਕਸਾਨ ਪਹੁੰਚਾਉਣ ਦੀ। ਹੁਣ ਤਾਂ ਉਹਨੇ ਸ਼ਰੇਆਮ ਧਮਕੀ ਲਾਈ ਆ ਕਿ ਗਿਆਰਾਂ ਗਿਆਰਾਂ ਲੱਖ ਰੁਪਏ ਦਿੱਤਾ ਜਾਵੇਗਾ ਜਿੱਥੇ ਜਿੱਥੇ ਮੂਰਤੀਆਂ ਇਹ ਤੋੜੀਆਂ ਜਾਣ, ਵਿਸ਼ੇਸ਼ ਤੌਰ ਤੇ ਬਟਾਲਾ। ਤੇ ਸਾਡੀ ਟੀਮ ਇੱਥੇ ਬਹੁਤ ਵਧੀਆ ਕੰਮ ਕਰਦੀ ਸੀ। ਸਾਡੀ ਇਹਨਾਂ ਨਾਲ ਗੱਲ ਹੋਈ ਹੈ, ਕਹਿੰਦੇ ਹਾਂ, ਇਸ ਤੇ ਸਾਨੂੰ ਪ੍ਰੋਟੈਸਟ ਕਰਨਾ। ਇਸ ਕਰਕੇ ਰ- ਮੇਰੇ ਨਾਲ ਰਾਸ਼ਟਰੀ ਮਹਾਸਚਿਵ ਕੁਲਦੀਪ ਸੋਨੀ ਜੀ, ਉੱਤਰ ਭਾਰਤ ਦੇ ਪ੍ਰਭਾਰੀ ਜੀ, ਨਾਲ ਸਾਡੇ ਗਗਨ ਪਲਾਜ਼ਾ ਜੀ, ਨਾਲ ਮਨਜੀਤ ਜੀ ਸਕੱਤਰ ਸਾਡੇ ਆਲ ਇੰਡੀਆ ਦੇ, ਤੇ ਜਸਪਾਲ, ਜਿੰਨੇ ਵੀ ਸਾਡੇ ਇੱਥੇ ਦੇ ਲੋਕਲ ਆਪਣੇ ਪੰਜਾਬ ਪ੍ਰਧਾਨ ਜੀ, ਇਹ ਚੰਦਰਕਾਂਤ ਜੀ ਐਡਵੋਕੇਟ ਜੀ, ਤਾਂ ਇਹ ਸਾਰੇ ਅਸੀਂ ਅੱਜ ਇੱਥੇ ਪਹੁੰਚੇ ਹਾਂ। ਹੁਣ ਜਿਹੜਾ ਸਾਡਾ ਮੁੱਖ ਮਕਸਦ ਹੈ, ਉਹਨੂੰ ਸੰਦੇਸ਼ ਭੇਜਣਾ ਆਪਣੇ ਵੱਲੋਂ। ਉਹਦਾ ਸੰਦੇਸ਼ ਤਾਂ ਸਾਨੂੰ ਭਾਰਤ ਵਾਸੀਆਂ ਨੂੰ ਮਿਲ ਗਿਆ।
ਸਾਡਾ ਔਖਾ ਆ, ਉਹਦਾ ਇਲਾਜ ਉਹੀ ਹੋਣਾ ਚਾਹੀਦਾ ਜਿੱਦਾਂ ਨਿੱਜਰ ਦਾ ਇਲਾਜ ਹੋਇਆ ਸੀ, ਲੱਭਾ ਹੀ ਨਹੀਂ, ਪਤਾ ਹੀ ਨਹੀਂ ਲੱਗਾ ਕਿਹਨੇ ਮਾਰ ਦਿੱਤਾ। ਇਹ ਤਰ੍ਹਾਂ ਹੁਣ ਉਹਨੂੰ ਪਤਾ ਵੀ ਆ ਵੀ ਉਹ ਹਾਲ ਮੇਰਾ ਉਹੀ ਹੋਣਾ, ਇਸੇ ਕਰਕੇ ਉਹ ਆਪਣੇ ਨਾਲ ਇੰਨੀ ਸਿਕਿਉਰਿਟੀ ਲਈ ਫਿਰਦਾ, ਧਮਕੀਆਂ ਦੇਣ ਡਿਆ, ਮਾਹੌਲ ਖਰਾਬ ਕਰਨ ਡਿਆ ਆ। ਇਸ ਗੱਲ ਤੋਂ ਬਿਲਕੁਲ ਕਲੀਅਰ ਹੋ ਜਾਣਾ ਜਿਹੜਾ ਗਿਆਰਾਂ ਲੱਖ ਰੁਪਏ ਵਾਲਾ ਮੈਸੇਜ ਆ ਉਹਦਾ ਕਿ ਭਈ ਬਾਹਰੋਂ ਕੋਈ ਫੰਡਿੰਗ ਹੋ ਰਹੀ ਆ, ਜਿਸ ਦੇ ਲਈ ਸਾਡੇ ਦੇਸ਼ ਦਾ, ਸਾਡੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ। ਇੱਕ ਅਰਸ਼ਦੀਪ ਡੱਲੇ ਨਾਂ ਦਾ ਬੰਦਾ ਹੈ, ਉਹ ਵੀ ਧਮਕੀਆਂ ਦਿੰਦਾ, ਪੈਸੇ ਲਾਦਾ ਕਦੀ। ਸਾਡੇ ਸਾਡੇ ਨਾਲ ਅੱਜ ਵਿਸ਼ੇਸ਼ ਤੌਰ ਤੇ ਪਹੁੰਚਿਆ ਗੁਰਸਿਮਰਨ ਸਿੰਘ ਮੰਡ ਜੀ, ਐਂਟੀ ਫਰਾਡ ਐਂਟੀ ਟੈਰਰਿਸਟ ਤੋਂ ਫਰੰਟ ਤੋਂ। ਉਹ ਉਹਨਾਂ ਦਾ ਵੀ ਉਹ ਦਿਨ ਰਾਤ ਇਹੀ ਆ ਕਿ ਆਪਣੇ ਪੰਜਾਬ ਦੇ ਲਈ ਲੜਨਾ, ਆਪਣੇ ਦੇਸ਼ ਦੇ ਲਈ ਲੜਨਾ। ਤੇ ਅਸੀਂ ਸਾਰਿਆਂ ਨੇ ਸੰਯੁਕਤ ਤੌਰ ਤੇ ਅੱਜ ਜਿਹੜਾ ਇੱਥੇ ਆਪਾਂ ਪੁਤਲਾ ਫੂਕ ਕਰਨਾ, ਪ੍ਰਦਰਸ਼ਨ, ਨਾਲੇ ਆ ਜਿੰਨੇ ਵੀ ਅੱਤਵਾਦੀ ਆ ਜਿਨ੍ਹਾਂ ਦੇ ਉਹਨਾਂ ਨੇ ਨਾਂ ਲਿਆ ਪਾਸ਼ਾ ਦਾ, ਹੋਰ ਵੀ।
ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ ਮਾਤਰਮ। ਪੰਨੂ ਕੁੱਤਾ ਆ ਲਾਓ ਯਾਰ, ਇੱਧਰ ਵੀ ਆਇਓ।
ਹਿੰਦੁਸਤਾਨ ਜਿੰਦਾਬਾਦ, ਹਿੰਦੁਸਤਾਨ ਜਿੰਦਾਬਾਦ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਹਾਏ ਹਾਏ ਹਾਏ, ਪੰਨੂ ਕੁੱਤਾ ਹਾਏ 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 ਹਾਏ, ਪੰਨੂ ਕੁੱਤਾ ਹਾਏ ਹਾਏ, ਜੱਟ ਪ੍ਰਧਾਨ ਹਾਏ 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 ਹਾਏ, ਛਿੱਤਰ ਪਰੇਡ ਹਾਏ ਹਾਏ।
ਪ੍ਰਤਾਪ ਸਿੰਘ ਬਾਜਵਾ ਮੰਦਬੁੱਧੀ ਆ। ਪੰਨੂ ਇਹ ਆਪਣਾ ਪ੍ਰਤਾਪ ਸਿੰਘ ਬਾਜਵਾ, ਮੈਂ ਪੁੱਛਣਾ ਚਾਹੁੰਦਾ ਬਾਜਵਿਆ, ਤੇਰਾ ਦਿਮਾਗ ਖਰਾਬ ਹੋ ਗਿਆ, ਤੇਰੀ ਕਾਰ ਦੋ ਹਜ਼ਾਰ ਬਾਈ।
ਉਹ ਕਾਫੀ ਲੰਬੇ ਸਮੇਂ ਤੋਂ ਪਹਿਲਾਂ ਵੀ ਇਹ ਹਰਕਤਾਂ ਕਰਦਾ ਰਿਹਾ।
ਚਲੋ।
ਪੰਨੂ ਕੁੱਤਾ ਹਾਏ ਹਾਏ।
ਹੋ ਗਿਆ।